ਅੰਮ੍ਰਿਤਪਾਲ ਸਿੰਘ ਖਾਲਸਾ ਦਾ ਪੰਥਕ ਹਲਕਿਆਂ ਦੇ ਵਿੱਚ ਜਦੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜਨ ਬਾਰੇ ਨਾਮ ਆਇਆ, ਚਰਚਾ ਚੱਲੀ, ਤਾਂ ਪੰਥਕ ਹਲਕਿਆਂ ਦੇ ਵਿੱਚ ਇਸ ਬਾਰੇ ਲੋਕਾਂ ਦੀ ਉਤਸੁਕਤਾ ਵਧਣੀ ਸੁਭਾਵਿਕ ਸੀ। ਗੁਰਮੀਤ ਸਿੰਘ ਮੀਤਾ ਸੀਨੀਅਰ ਪੱਤਰਕਾਰ, ਉਹ ਅੱਜ ਖਡੂਰ ਸਾਹਿਬ ਹਲਕੇ ਦੇ ਕੁਝ ਕੁ ਲੋਕਾਂ ਨੂੰ ਮਿਲੇ, ਉੱਥੇ ਵੱਖ-ਵੱਖ ਪਿੰਡਾਂ 'ਚ ਗਏ। ਉਹਨਾਂ ਲੋਕਾਂ ਨੇ ਕੀ ਦੱਸਿਆ? ਉਹ ਕਹਿੰਦੇ ਅਸੀਂ ਬੀਬੀ ਪਰਮਜੀਤ ਕੌਰ ਖਾਲੜਾ, ਜੋ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਸੀ, ਉਹਦੀ ਹਾਰ ਵੇਲੇ ਦੇ ਬੜੇ ਦੁਖੀ ਹਾਂ। ਇਸ ਵਾਰ ਇੱਕ ਲਹਿਰ ਬਣ ਰਹੀ ਹੈ। ਉਹਨਾਂ ਨੇ ਮੰਨਿਆ ਕਿ ਜੇਕਰ ਵਿਧਾਨ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਸੰਦੀਪ ਸਿੰਘ ਸਣੀ ਨੂੰ ਖੜਾ ਕੀਤਾ ਜਾ ਰਿਹਾ ਹੈ, ਜਿਹੜਾ ਉਹ ਵੀ ਇੱਕ ਪੰਥਕ ਸ਼ਖਸੀਅਤ ਹੈ, ਤੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਜੋ ਬੇਅੰਤ ਸਿੰਘ ਖਾਲਸਾ ਸ਼ਹੀਦ ਦਾ ਬੇਟਾ ਹੈ, ਜੇਕਰ ਇਹ ਤਿੰਨ ਸੀਟਾਂ ਪੰਥਕ ਹਲਕਿਆਂ ਦੀ ਝੋਲੀ ਵਿੱਚ ਪੈਂਦੀਆਂ ਨੇ ਤਾਂ ਪੰਥ ਲਈ ਸ਼ੁਭ ਸੰਕੇਤ ਹੋਵੇਗਾ। ਕੀ ਕੀ ਗੁਰਮੀਤ ਸਿੰਘ ਮੀਤਾ ਉੱਥੋਂ ਸੁਣ ਕੇ ਆਏ, ਕੀ ਉਹਨਾਂ ਦੀ ਗੱਲਬਾਤ ਹੋਈ, ਆਓ ਆਪਾਂ ਸੁਣਦੇ ਹਾਂ ਸੀਨੀਅਰ ਪੱਤਰਕਾਰ ਗੁਰਮੀਤ ਸਿੰਘ ਮੀਤਾ ਦੀ ਇਹ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਮੀਤਾ, ਪੱਤਰਕਾਰ, ਕੋਟਕਪੂਰਾ। ਅੱਜ ਅਸੀਂ ਖਡੂਰ ਸਾਹਿਬ ਹਲਕੇ ਦਾ ਦੌਰਾ ਕਰਨ ਆਏ ਹਾਂ ਬਈ ਇੱਥੇ ਵੋਟਾਂ ਦਾ ਕੀ ਮਾਹੌਲ ਹੈ, ਕੀ ਕਹਿਣਾ ਲੋਕਾਂ ਦਾ। ਮੇਰੇ ਨਾਲ ਨੇ ਨਵਨੀਤ ਸਿੰਘ ਸੇਠੀ, ਸੋਨੂ ਸੇਠੀ, ਜੋਗਾ ਸਿੰਘ ਮੱਕੜ ਜੀ। ਅਸੀਂ ਅੱਜ ਸਵੇਰ ਦਾ ਪ੍ਰੋਗਰਾਮ ਬਣਾਇਆ ਸੀ ਕਿ ਸੱਤ ਤਰੀਕ ਨੂੰ ਨਾਮਜ਼ਦਗੀਆਂ ਭਰੀਆਂ ਜਾਣੀਆਂ ਤੇ ਸੱਤ ਤਰੀਕ ਨੂੰ ਹੀ ਅਸੀਂ ਹਲਕੇ ਦਾ ਦੌਰਾ ਕਰਾਂਗੇ ਤੇ ਲੋਕਾਂ ਦੇ ਵਿਊ ਲਵਾਂਗੇ, ਕੀ ਕਹਿੰਦੇ ਨੇ ਲੋਕ।
ਉਹ ਇਹਦਾ ਗੁਰਦੁਆਰਾ ਸਾਹਿਬ ਆ ਸਾਰੀ ਆਪਣਾ।
ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਆ ਤੇ ਉਧਰੋਂ ਵਿਰਸਾ ਸਿੰਘ ਵਲਟੋਹਾ, ਲਾਲਜੀਤ ਭੁੱਲਰ।
ਜੀ।
ਇੱਧਰ ਕਿਹਦੀ ਹਵਾ ਲੱਗਦੀ ਤੁਹਾਨੂੰ? ਤੁਹਾਡਾ ਨਾਂ ਕੀ ਹੈ, ਪਿੰਡ ਕਿਹੜਾ?
ਇਹ ਜਿਆਦੀ ਹਵਾ ਹੈਗੀ ਆ ਜੀ ਆਪਣੀ ਅੰਮ੍ਰਿਤਪਾਲ ਦੀ ਆ ਜੀ। ਸਿੱਖ ਕੌਮ ਨਾਲ ਜਿਹੜਾ ਬੰਦਾ ਜੁੜਿਆ ਉਹ ਤਾਂ ਇਹਨਾਂ ਨੂੰ ਵੋਟ ਪਾਊਗਾ ਜੀ।
ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਮੇਰਾ ਜੀ ਇਹੋ ਹੀ ਆਪਣੇ ਦਬੁਰਜੀ ਅੱਡਾ ਹੀ ਹੈ, ਦਬੁਰਜੀ ਦਾ ਹੀ ਹੈ, ਦਬੁਰਜੀ।
ਦਬੁਰਜੀ ਅੱਡਾ। ਬਾਈ ਜ਼ਿਆਦਾ ਅਹ, ਭਾਈ ਅੰਮ੍ਰਿਤਪਾਲ ਸਿੰਘ ਨਾਲ ਆ ਵੋਟ।
ਜੋ ਅਸੀਂ ਯੂਟਿਊਬ ਤੇ ਵੇਖਦੇ ਆ ਜੀ, ਸਾਨੂੰ ਤਾਂ ਇਹੋ ਜ਼ਿਆਦਾ ਹਵਾ ਜ਼ਿਆਦੀ ਇਹੋ ਹੀ ਹਵਾ।
ਮੇਰਾ ਨਾਮ ਬਲਵਿੰਦਰ ਸਿੰਘ ਹੈ, ਤਰਨਤਾਰਨ ਦਾ ਰਹਿਣ ਵਾਲਾ ਮੈਂ।
ਤੇ ਵੀਰ ਜੀ, ਜਿਹੜੇ ਤੁਹਾਡੇ ਕੈਂਡੀਡੇਟ ਖੜੇ ਆ ਉਹਨਾਂ ਬਾਰੇ ਪੁੱਛਣਾ ਸੀ।
ਜੋ ਭਾਈ ਜੋ ਭਾਈ ਸਾਹਿਬ ਹੋਣਾ ਵਾਸਤੇ ਇੱਥੇ ਜੋ ਪ੍ਰਚਾਰ ਚੱਲ ਰਿਹਾ ਵਾ, ਬਹੁਤ ਵਧੀਆ ਪ੍ਰਚਾਰ ਚੱਲ ਰਿਹਾ ਵਾ।
ਜੀ
ਪਹਿਲੇ ਨੰਬਰ ਤੇ ਭਾਈ ਸਾਹਿਬ ਹੀ ਆ, ਉਹਦੇ ਜਿੱਥੇ ਪਏ ਆ।
ਨਹੀਂ, ਦੂਜੇ ਤੇ ਫਿਰ ਕਿਹਨੂੰ ਗਿਣਦੇ ਹੋ ਤੁਸੀਂ?
ਦੂਜੇ ਵਾਸਤੇ ਸਭ ਜ਼ੀਰੋ ਆ, ਕਿਸੇ ਨੂੰ ਕੁਝ ਨਹੀਂ ਆ ਰਿਹਾ, ਸਿਰਫ ਓਨਲੀ ਵਨ ਭਾਈ ਸਾਹਿਬ।
ਜੀ ਜੀ
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਕੰਗ ਪਿੰਡ ਆ, ਖਡੂਰ ਸਾਹਿਬ ਹਲਕਾ ਵਾ ਤੇ ਸਾਰੇ ਪਾਸੇ ਵੇਖ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਹਵਾ ਜੀ।
ਜੀ।
ਸਾਡੇ ਧਰਮ ਦਾ ਮਸਲਾ ਜੀ, ਇਸ ਕਰਕੇ ਉਹਨਾਂ ਨੂੰ ਜਿਤਾਉਣਾ ਚਾਹੀਦਾ।
ਅੱਛਾ, ਸਾਰਾ ਪਿੰਡ ਤੁਹਾਡਾ ਇੱਕ ਪਾਸੇ ਭੁਗਤੂਗਾ
ਹਾਂਜੀ, ਸਾਰਾ ਨਗਰ, ਸਾਰੀ ਸਾਰੀਆਂ ਪਾਰਟੀਆਂ ਦੇ ਲੋਕ ਕੱਲ੍ਹ ਇਕੱਠੇ ਹੋਏ ਸੀ ਬਾਬਾ ਬਲਾਕਾ ਸਿੰਘ ਗੁਰਦੁਆਰਾ ਸਾਹਿਬ, ਤੇ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਵਾਂਗੇ ਤੇ ਜੇਲ੍ਹ ਚੋਂ ਰਿਹਾ ਕਰਵਾਵਾਂਗੇ।
ਜੀ। ਲਓ ਜੀ, ਅਸੀਂ ਪਹੁੰਚੇ ਹਾਂ ਹਲਕਾ ਖਡੂਰ ਸਾਹਿਬ। ਉੱਥੇ ਹੁਣ ਆਪਾਂ ਕੁਝ ਲੋਕਾਂ ਨੂੰ ਮਿਲਾਂਗੇ, ਉਹ ਦੱਸਣਗੇ ਭਈ ਇੱਥੋਂ ਦਾ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ, ਕਿਹੜੇ ਉਮੀਦਵਾਰ ਮਗਰ ਲੋਕ ਲੱਗ ਰਹੇ ਹੈ। ਹਾਂਜੀ ਬਾਬਾ ਜੀ, ਤੁਹਾਡਾ ਨਾਮ ਕੀ ਹੈ?
ਲਾਰਾ ਮੰਗਲ ਸਿੰਘ।
ਕੀ ਮਾਹੌਲ ਲੱਗਦਾ ਤੁਹਾਨੂੰ ਵੋਟਾਂ ਦਾ?
ਬਾਬਾ ਜੀ, ਦੁਨੀਆ ਦਾ ਮਾਹੌਲ ਦਾ ਕੋਈ ਪਤਾ ਨਹੀਂ।
ਜੀ
ਜੇ ਜਿੱਦਾਂ ਲੀਡਰ ਚੱਲ ਰਿਹਾ ਨਾ ਇੱਥੇ ਲੋਕ ਲੀਡਰ ਉਹ ਹਿਸਾਬ ਨਾਲ ਚੱਲਦੇ ਆ।
ਜੀ
ਜੇ ਕੋਈ ਪੁੱਛ ਗਿੱਛ ਕਰੂ ਉੱਥੇ ਸਾਨੂੰ ਦੱਸੋ, ਫੜ ਕੇ ਜਾਂ ਫੜ ਕੇ ਲੈ ਜਾਂਦੇ ਆ ਤੇ ਮੁੜ ਕੇ ਢੂਆ ਵੀ ਨਹੀਂ ਮਾਰਦਾ ਸਾਡਾ ਕੋਈ।
ਜੀ ਜੀ। ਨਹੀਂ, ਤੁਹਾਡੇ ਅਨੁਸਾਰ ਹੁਣ ਜਿਵੇਂ ਆਪਾਂ ਨੂੰ ਹਵਾ ਤੋਂ ਪਤਾ ਲੱਗਦਾ ਹੁੰਦਾ ਕੌਣ ਜਿੱਤੂਗਾ ਕੌਣ ਹਾਰੂਗਾ, ਉਹਦੇ ਬਾਰੇ ਕੁਝ ਪਤਾ ਲੱਗਦਾ
ਇਹ ਤਾਂ ਸਰਕਾਰਾਂ ਨੂੰ ਪਤਾ, ਸਾਨੂੰ ਕੀ ਪਤਾ। ਨੱਕੜਾ ਬੰਦਿਆਂ ਨੂੰ ਘਰੋਂ ਉੱਠ ਕੇ ਇੱਥੇ ਆ ਜਾਂਦੇ ਆ, ਇੱਥੋਂ ਉੱਠ ਕੇ ਫੇਰ ਘਰ ਚੱਲ ਜਾਂਦੇ ਆ,
ਭਾਊ ਵਾਲੀ ਗੱਲ ਚੱਲਣ ਡਈ ਇੱਥੇ।
ਜੀ?
ਕੋਈ ਪਤਾ ਨਹੀਂ।
ਵੋਟਾਂ ਦੇ ਵਿੱਚ ਖੜੇ ਜਿਵੇਂ ਤੁਹਾਡੇ ਸਾਰੀਆਂ ਪਾਰਟੀਆਂ ਹੀ ਹੋਈਆਂ, ਉਹ ਤਾਂ ਹੋਣੀਆਂ ਹੀ ਆ ਹਰੇਕ ਲੋਕ ਸਭਾ ਹਲਕੇ 'ਚ। ਉਸ ਹਿਸਾਬ ਨਾਲ ਤੁਹਾਨੂੰ ਕੀ ਕਿਹਦਾ ਜ਼ੋਰ ਲੱਗਦਾ?
ਤੁਸੀਂ ਦੱਸੋ ਕਿ ਜੋ ਚੱਲਣਾ ਜ਼ਿਆਦਾ ਚੱਲਣ ਡਿਆ ਵਾ।
ਪੁੱਛਣ ਤੇ ਲੈ ਅਸੀਂ।
ਨਹੀਂ ਨਹੀਂ ਨਹੀਂ।
ਕੰਗ ਪਿੰਡ ਖਡੂਰ ਸਾਹਿਬ ਹਲਕੇ 'ਚ ਆਉਂਦਾ।
ਖਡੂਰ ਸਾਹਿਬ ਹਲਕੇ ਦੇ ਵਿੱਚ ਆਉਂਦਾ।
ਅਸੀਂ ਵੋਟਾਂ ਬਾਰੇ ਹੀ ਪਤਾ ਕਰਨ ਆਏ ਹਾਂ ਬਈ ਕੀ ਮਾਹੌਲ ਹੈ ਇੱਥੇ ਤੇ ਕੀ ਪੋਜੀਸ਼ਨ ਚੱਲ ਰਹੀ ਹੈ
ਭਾਜੀ ਵੇਖੋ ਵੀ ਮਾਹੌਲ ਜੋ ਕੁਝ ਵੀ ਆ ਨਾ, ਪਿਛਲੇ ਪਝੱਤਰ ਸਾਲਾਂ ਤੋਂ ਆਪਾਂ ਇਹਨਾਂ ਸਰਕਾਰਾਂ ਦੇ ਪਿੱਛੇ ਲੱਗੇ ਹੋਏ ਆ।
ਜੀ। ਜੀ।
ਆਪਾਂ ਕਦੀ ਕਿਸੇ ਦਾ ਕਦੀ ਕਿਸੇ ਦਾ ਕੋਈ ਆਪਾਂ ਨੂੰ ਬੈਨੀਫਿਟ ਨਹੀਂ ਮਿਲਿਆ।
ਜੀ।
ਪਰ ਸਾਡੇ ਐਰਕੀ ਜਿਹੜੇ ਵਿਚਾਰ ਆ ਨਾ, ਅਸੀਂ ਬੀਬੀ ਖਾਲੜਾ ਦੇ ਟਾਈਮ ਖਡੂਰ ਸਾਹਿਬ ਹਲਕੇ ਤੇ ਅਸੀਂ ਆਪਣੇ ਮੱਥੇ ਤੇ ਕਲੰਕ ਲਵਾ ਚੁੱਕੇ ਆ।
ਜੀ, ਜੀ।
ਪਰ ਇਸ ਵਾਰ ਅਸੀਂ ਆਪਣੇ ਮੱਥੇ ਤੇ ਜਿਹੜਾ ਕਲੰਕ ਹੈ ਹਟਾਵਾਂਗੇ।
ਜੀ।
ਅਸੀਂ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਵੱਡੀ ਲੀਡ ਨਾਲ ਜਿਤਾ ਕੇ ਇਹ ਹਲਕੇ ਦੇ ਪਾਰਲੀਮੈਂਟ ਦੇ ਵਿੱਚ ਗੁਰੂ ਕੇ ਬਾਣੇ ਵਾਲੇ ਨੂੰ ਘਲਾਵਾਂਗੇ।
ਜੀ।
ਗੁਰੂ ਕਾ ਬਾਣਾ ਸਭ ਨੂੰ ਪਿਆਰਾ ਤੇ ਪਾਰਲੀਮੈਂਟ ਦੇ ਵਿੱਚ
ਨਹੀਂ, ਜਿਵੇਂ ਉਹਨਾਂ ਦੇ ਵਿਰੋਧੀ ਕਹਿ ਰਹੇ ਨੇ ਬਈ ਇਹ ਆਜ਼ਾਦ ਹੈ, ਅਸੀਂ ਪਾਰਟੀਆਂ ਵੱਲੋਂ ਖੜੇ ਹਾਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਇਹਨਾਂ ਦੀਆਂ ਵਿਰੋਧੀ ਪਾਰਟੀਆਂ?
ਵੇਖੋ ਭਾਜੀ ਵੀ ਭਾਈ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ, ਲਾਲਜੀਤ ਸਿੰਘ ਭੁੱਲਰਾਮ ਪਾਰਟੀ ਤੇ ਮਨਜੀਤ ਸਿੰਘ ਮੰਨਾ ਬੀਜੇਪੀ, ਕੁਲਬੀਰ ਸਿੰਘ ਜੀਰਾ ਕਾਂਗਰਸ।
ਜੀ, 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 ਕੁਲਬੀਰ ਕੁਲਬੀਰ ਸਿੰਘ ਜੀਰਾ ਕਾਂਗਰਸ ਵੱਲੋਂ ਹੈ
ਵੇਖੋ ਜੀ ਗੱਲ ਤੇ ਇਸ ਤਰ੍ਹਾਂ ਵਾ ਵੀ ਅਸੀਂ ਇਹ ਚੀਜ਼ਾਂ ਦਾ ਵਿਚਾਰ ਸੋਚਿਆ ਵੀ ਪਾਰਟੀਆਂ ਤੋਂ ਉੱਪਰ ਹੋ ਕੇ ਅਸੀਂ ਸੋਚਣ ਡਏ ਆ ਵੀ ਇਹਨਾਂ ਪਾਰਟੀਆਂ ਨੇ ਸਾਨੂੰ ਅੱਜ ਤੱਕ ਕੁਝ ਨਹੀਂ ਦਿੱਤਾ।
ਜੀ।
ਵੇਖੋ ਵੀ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਇਹ ਪੰਥਕ ਸੀਟ ਆਂਦੇ ਆ ਹਲਕੇ ਦੀ, ਖਡੂਰ ਸਾਹਿਬ ਹਲਕੇ ਦੀ ਪੰਥਕ ਸੀਟ ਮੰਨਦੇ ਆ।
ਜੀ
ਜੇ ਪੰਥਕ ਸੀਟ ਮੰਨਦੇ ਆ ਤੇ ਇਹ ਹਲਕੇ ਖਡੂਰ ਸਾਹਿਬ ਦੇ ਵਿੱਚੋਂ ਇਹਨਾਂ ਨੂੰ ਆਪਣੀ ਟਿਕਟ ਵਾਪਸ ਲੈ ਲੈਣੀ ਚਾਹੀਦੀ ਸੀ।
ਜੀ।
ਇਹਨਾਂ ਨੇ ਮਤਲਬ ਕਿ ਟਿਕਟ ਵਾਪਸ ਨਹੀਂ ਲਈ, ਇਹ ਇਹਨਾਂ ਦੀ ਬਹੁਤ ਅਕਾਲੀ ਦਲ ਦੀ ਬਹੁਤ ਤਗੜੀ ਗਲਤੀ ਆ। ਹੁਣ ਤੇ ਚਲੋ ਕੁਲਬੀਰ ਸਿੰਘ ਜੀਰਾ ਵੀ ਪੰਥਕ ਸੀਟ ਆਪਣੇ ਆਪ ਨੂੰ ਖਡੂਰ ਸਾਹਿਬ ਹਲਕਾ ਦੀ ਮੰਨਦਾ ਵਾ, ਪਰ ਨਹੀਂ, ਅਸੀਂ ਇਸ ਵਾਰ ਜਿਹੜਾ ਅਸੀਂ ਪਿੱਛੇ ਤੋਂ ਗਲਤੀ ਕਰ ਚੁੱਕੇ ਹਾਂ, ਪਰ ਇਸ ਵਾਰ ਅਸੀਂ ਗਲਤੀ ਨਹੀਂ ਕਰਾਂਗੇ। ਭਾਈ ਅੰਮ੍ਰਿਤਪਾਲ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਾਡੇ ਬਾਰੇ ਜੋ ਵੀ ਹਲਕੇ ਬਾਰੇ ਜੋ ਵੀ ਪੰਥਕ ਬਾਰੇ ਸੋਚਣਗੇ ਉਹ ਉਹਨਾਂ ਦੇ ਵਿਚਾਰ ਆ, ਪਰ ਅਸੀਂ ਵੱਧ ਤੋਂ ਵੱਧ ਵੋਟ ਪਿੰਡ ਕੰਗ ਦੇ ਵਿੱਚੋਂ ਪਾ ਕੇ ਭਾਈ ਅੰਮ੍ਰਿਤਪਾਲ ਨੂੰ ਜਿਤਾਵਾਂਗੇ, ਪਾਰਲੀਮੈਂਟ 'ਚ ਘਲਾਵਾਂਗੇ।
ਹੈਂ, ਮੁੜ ਕੇ ਆ ਕੇ ਪੈਰੀਂ ਲੇਪਿਆ ਇਹਨਾਂ ਨੇ।
ਅੱਛਾ, ਇਹਨਾਂ ਦਾ ਬਾਬਾ ਜੀ ਜੱਦੀ ਪਿੰਡ ਬਾਰੇ ਹੀ ਪੁੱਛਣਾ ਹੈ ਬਈ ਜੱਦੀ ਪਿੰਡ ਕਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ?
ਹਾਂ ਹਾਂ, ਜੱਦੀ ਪਿੰਡ ਜੱਲੂਪੁਰ ਖੜੇ ਆ ਜੀ, ਜੱਲੂਪੁਰ ਖੜੇ ਆ ਜੀ।
ਜੱਲੂਪੁਰ ਖੇੜਾ। ਇਹ ਕਿਹੜੇ ਘਰਾਂ ਚ ਤੁਸੀਂ ਕਹਿੰਦੇ ਹੋ, ਕਿੱਥੇ ਇਹਨਾਂ ਦੇ ਟਰਾਲੇ ਚੱਲਦੇ ਸੀ?
ਟਰਾਲੇ ਇਹਨਾਂ ਦੇ ਚੱਲਦੇ ਜੀ, ਪੱਚੀ ਤੀਹ ਟਰਾਲੇ ਸੀ ਇਹਨਾਂ ਦੇ ਆਪਣੇ ਦੁਬਈ।
ਜੀ
ਇਹ ਕੋਈ ਛੋਟਾ ਮੋਟਾ ਕੋਈ ਭੁੱਖੇ ਘਰ ਦਾ ਨਹੀਂ ਬੰਦਾ, ਇਹ ਰੱਜੇ ਘਰ ਦਾ ਬੰਦਾ ਵਾ।
ਜੀ ਠੀਕ ਹੈ ਜੀ।
ਤੇ ਚਾਚੇ ਉਹਦੇ ਨੇ ਦੋ ਵਾਰਾਂ ਸਰਪੰਚੀ ਕੀਤੀ। ਸਾਡੇ ਪਿੰਡ ਦਾ ਜਾ ਕੇ ਹਾਲ ਵੇਖੋ, ਸਾਡਾ ਸਾਡਾ ਪਿੰਡ ਐ ਜਿੱਦਾਂ ਚੰਡੀਗੜ੍ਹ ਹੁੰਦਾ।
ਇਹ ਜੀ ਜੀ ਇਹ ਕਿੰਨੇ ਭੈਣਾਂ ਭਰਾ ਹੈ?
ਇਹ ਮਤਲਬ ਦੋ ਭਰਾ ਵਾ ਤੇ ਇੱਕ ਭੈਣ ਆ ਜੀ।
ਅੱਛਾ, ਤੇ ਇੱਥੇ ਕਿਵੇਂ ਹੈ ਲਹਿਰ ਇਹਨਾਂ ਦੀ ਹੁਣ ਵੋਟਾਂ 'ਚ?
ਇੱਥੇ ਭਾਜੀ ਕੋਈ ਗੱਲ ਕਰਨ ਵਾਲੀ ਨਹੀਂ ਹੈਗੀ ਤੇ ਇਦਾਂ ਦੇ ਬੰਦੇ ਪੈਦਾ ਹੋਣ ਤੇ ਪੰਜਾਬ ਦੇ ਸਥਿਤੀ ਇੱਕ ਤਰ੍ਹਾਂ ਬਿਲਕੁਲ ਸਹੀ ਹੋ ਜੀ।
ਅੱਛਾ ਜੀ, ਵਾਹ ਜੀ ਵਾਹ ਜੀ।
ਥਾਪੀਆਂ ਮਾਰ ਮਾਰ ਦਿਖਾ ਰਹੇ ਉਹਨੂੰ ਕਿ ਤੂੰ ਵੋਟਾਂ 'ਚ ਹੋਵਾਂਗਾ, ਵੋਟਾਂ ਪਾ, ਵੋਟਾਂ ਪਾ ਕੇ ਲੜ, ਤੂੰ ਲੋਕਾਂ ਨੂੰ ਕੀ ਦਿਖਾ ਰਿਹਾ ਵਾ? ਥਾਪੀਆਂ ਮਾਰ ਮਾਰ ਦਿਖਾਉਣ ਡਿਆ ਤੂੰ। ਤੂੰ ਆਪਣੀ ਲੜ ਇਲੈਕਸ਼ਨ ਨੂੰ, ਉਹਨੂੰ ਆਪਣੀ ਲੜਨ ਦੇ।
ਉਹ ਤੇ ਜੀ ਬੌਂਦਲੇ ਪਏ ਗੱਲ ਤੇ।
ਗੱਲਾਂ ਕਰਨ ਦੀ ਕੀ ਲੋੜ ਹੈ ਕਿਸੇ ਦੀ ਵੀ ਉਹ ਏਦਾਂ।
ਨਹੀਂ, ਜਿਵੇਂ ਸਿਮਰਨਜੀਤ ਸਿੰਘ ਮਾਨ ਜੀ ਨੇ ਆਪਣਾ ਉਮੀਦਵਾਰ ਵਾਪਸ ਲੈ ਲਿਆ, ਅਕਾਲੀ ਦਲ ਨੇ ਨਹੀਂ ਲਿਆ।
ਉਹਨੇ ਵੀ ਉਹਨੇ ਵੀ ਉਹਨੇ ਵੀ ਜਿਹੜਾ ਉਮੀਦਵਾਰ ਲਿਆ ਨਾ, ਉਹਨੂੰ ਪਤਾ ਲੱਗਿਆ ਵੀ ਇਹ ਲੋਕ ਇਹਦੇ ਮਗਰ ਤਾਂ ਲਿਆ ਇਹਦੇ ਮਗਰ।
ਅੱਛਾ ਅੱਛਾ ਅੱਛਾ।
ਹਾਂ,
ਤੇ ਹੁਣ ਵਿਰਸਾ ਸਿੰਘ ਵਲਟੋਹੇ ਨਾਲ ਟੱਕਰ ਹੈ
ਬਿਰਸਾ ਸਿੰਘ ਵਲਟੋਹਾ ਤੇ ਐਵੇਂ ਜਿਹੜਾ ਫੁਕਰੀਆਂ ਨਹੀਂ ਮਾਰਦਾ ਹੁੰਦਾ, ਉਹਦਾ ਮਾਰਨ ਡਿਆ ਵਾ।
ਜੀ।
ਲੋਕ ਸਾਰੇ ਜਾਣਦੇ ਇਹਨੂੰ ਵੀ ਇਹ ਕੀ ਚੀਜ਼ ਆ।
ਅਰੇ
ਵੋਟਾਂ ਬਾਰੇ ਅਸੀਂ ਸੰਗਤ ਗੜੀ ਇਹੋ ਅਪੀਲ ਕਰਨੀ ਚਾਹੁੰਦੇ ਹਾਂ ਜੀ, ਵੱਧ ਤੋਂ ਵੱਧ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ ਜਾਵੇ, ਜਿਹੜਾ ਕਿ ਉਹ ਕੌਮ ਨੂੰ ਅੱਗੇ ਲੈ ਕੇ ਜਾ ਸਕਣ। ਸਭ ਤੋਂ ਵੱਡਾ ਕੋਹੜ ਇਸ ਵੇਲੇ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਗ ਰਿਹਾ ਵਾ, ਜਿਹਨੂੰ ਕਿ ਉਹ ਠੱਲ ਪਾਉਣ ਵਾਸਤੇ ਉਹਨਾਂ ਨੇ ਲਹਿਰ ਚੁੱਕੀ ਸੀ ਤੇ ਉਹ ਸਰਕਾਰਾਂ ਕੋਲ ਜਰੀ ਨਹੀਂ ਗਈ, ਇਹਨਾਂ ਦੀ ਪਬਲਿਸਿਟੀ ਵੱਧਦੀ ਜਾ ਰਹੀ ਸੀ।
ਜੀ ਜੀ।
ਇਹੋ ਹੀ ਡਰ ਇਹਨਾਂ ਨੂੰ ਹੈਗਾ ਸੀ ਵੀ ਕੱਲ ਨੂੰ ਕਿਤੇ ਇਲੈਕਸ਼ਨ ਦੇ ਵਿੱਚ ਆ ਜਾਣਗੇ ਤੇ ਸਾਨੂੰ ਕੀ ਨਾਲ ਦੇ ਨੁਕਸਾਨ ਪਹੁੰਚਾਉਣਗੇ।
ਨਹੀਂ, ਜਿਵੇਂ ਦੂਜੇ ਉਮੀਦਵਾਰ ਤਕੜੀਆਂ ਪਾਰਟੀਆਂ ਦੇ ਇਹਦੇ ਮੁਕਾਬਲੇ ਤੇ ਖੜੇ ਆ, ਉਹਨਾਂ ਦੀ ਕੀ ਪੋਜੀਸ਼ਨ ਹੈ?
ਵੇਖੋ ਜੀ, ਤਕੜੀਆਂ ਪਾਰਟੀਆਂ ਜਿਹੜੀਆਂ ਨਾ, ਉਹ ਜਨਤਾ ਦੇ ਨਾਲ ਹੀ ਆ, ਪਬਲਿਕ ਦੇ ਨਾਲ ਹੀ ਆ। ਪਬਲਿਕ ਨੇ ਹੀ ਸਾਰਾ ਕੁਝ ਕਰਨਾ ਵਾ ਤੇ ਪਬਲਿਕ ਇਸ ਵੇਲੇ ਅੰਮ੍ਰਿਤਪਾਲ ਦੇ ਨਾਲ ਆ ਜੀ।
ਜੀ। ਅੱਛਾ, ਇਹ ਬਾਠ ਪਿੰਡ ਹੈ ਤੁਹਾਡਾ?
ਹਾਂਜੀ, ਇਹ ਬਾਠ ਪਿੰਡ ਹੈ ਜੀ।
ਠੀਕ ਹੈ ਵੀਰ। ਹਲਕਾ ਕਿਹੜਾ ਕਿਹੜਾ ਹਲਕਾ ਹੈ?
ਹਾਂਜੀ, ਮੇਰਾ ਇਲਾਕਾ ਜੀ, ਮੈਂ ਜੀ ਨੇਪਾਲ ਦਾ ਰਹਿਣ ਵਾਲਾ ਜੀ।
ਅੱਛਾ, ਇੱਥੇ ਵੋਟ ਬਣੀ ਤੁਹਾਡੀ?
ਨਹੀਂ, ਵੋਟ ਨਹੀਂ ਬਣੀ।
ਕਿਹਦਾ ਜ਼ੋਰ ਲੱਗਦਾ ਜਿਹੜੀਆਂ ਚੋਣਾਂ ਹੋ ਰਹੀਆਂ?
ਇਹ ਨੇਪਾਲ ਤੋਂ ਜੀ।
ਪਿੰਡ ਹੈ ਜੀ?
ਮੇਰਾ ਪਿੰਡ ਤਾਂ ਜੀ ਦੂਰ ਹੀ ਆ, ਸਰਹਾਲੀ ਲਾਗੇ ਬੁਰਜ ਰਾਏ।
ਅੱਛਾ, ਤੁਸੀਂ ਵੀ ਖਡੂਰ ਸਾਹਿਬ ਹਲਕੇ ਚ ਆਉਂਦੇ ਹੋ?
ਇੱਥੇ ਆ। ਹਾਂਜੀ ਹਾਂਜੀ।
ਅੱਛਾ, ਕੀ ਪੋਜੀਸ਼ਨ ਲੱਗਦੀ ਤੁਹਾਡੇ ਇਲਾਕੇ ਦੀ?
ਇਹ ਤਾਂ ਕੋਈ ਜ਼ਿਆਦਾ ਪਤਾ ਨਹੀਂ ਜੀ।
ਅੱਛਾ ਜੀ, ਅਜੇ ਨਾਮਜ਼ਦਗੀਆਂ ਵੀ ਭਰੀਆਂ ਜਾ ਰਹੀਆਂ, ਨਾਮਜ਼ਦਗੀਆਂ ਭਰੀਆਂ ਜਾ ਰਹੀਆਂ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਤੇ ਵਲਟੋਹੇ ਦੀ ਸ਼ਬਦੀ ਜੰਗ ਚੱਲ ਰਹੀ ਹੈ, ਜਾਂ ਕੁਲਵੀਰ ਸਿੰਘ ਜੀਰਾ ਹੋ ਗਿਆ, ਲਾਲਜੀਤ ਸਿੰਘ ਭੁੱਲਰ ਹੋ ਗਿਆ, ਉਹਦੇ 'ਚ ਤੁਹਾਨੂੰ ਕਿਵੇਂ ਲੱਗਦਾ ਵੀ ਕੀ ਪੋਜੀਸ਼ਨ ਨਿਕਲੂਗੀ?
ਕਿਉਂ ਵੱਡਾ ਹਲਕਾ ਨੌ ਹਲਕੇ। ਹਾਂਜੀ। ਦੇਖੋ ਜੀ, ਕੋਈ ਜ਼ਿਆਦਾ ਗੈਸ ਨਹੀਂ ਲਾ ਸਕਦੇ, ਪਰ ਜਿਸ ਤਰ੍ਹਾਂ ਲੱਗਦਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਲੋਕ ਬੋਲਦੇ ਆ।
ਜੀ ਠੀਕ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਖੜੇ ਹੋਏ ਭਾਈ ਅਮਰਤ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਆਜ਼ਾਦ ਤੌਰ ਤੇ ਜਿਹੜੇ ਚੋਣਾਂ ਲੜ ਰਹੇ ਨੇ, ਉਹਨਾਂ ਦੇ ਮੁਕਾਬਲੇ ਤੇ ਵੱਡੀਆਂ ਪਾਰਟੀਆਂ ਕਾਂਗਰਸ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਹੋਰ ਵੀ ਕਈ ਉਮੀਦਵਾਰ ਲੜ ਰਹੇ ਨੇ। ਜਦੋਂ ਉਹਨਾਂ ਬਾਰੇ ਪਿੰਡਾਂ ਦੇ ਵਿੱਚ ਜਾ ਕੇ ਗੱਲ ਕੀਤੀ ਤਾਂ ਜ਼ਿਆਦਾਤਰ ਲੋਕ ਕਹਿੰਦੇ ਵੀ ਅਸੀਂ ਪਿੱਛੇ ਜਦੋਂ ਪਰਮਜੀਤ ਕੌਰ ਖਾਲੜਾ ਜੀ ਖੜੇ ਹੋਏ ਸੀ, ਅਸੀਂ ਉਸ ਨੂੰ ਆਪਣੇ ਮੱਥੇ ਤੇ ਕਲੰਕ ਗਿਣਦੇ ਹਾਂ, ਅਸੀਂ ਉਸ ਕਲੰਕ ਨੂੰ ਧੋਣਾ ਚਾਹੁੰਦੇ ਹਾਂ ਤੇ ਹੁਣ ਜਿਹੜਾ ਪੰਥਕ ਚਿਹਰਾ ਸਾਹਮਣੇ ਆਇਆ, ਜਿਹਨੇ ਲੋਕਾਂ ਨੂੰ ਨਸ਼ਿਆਂ ਤੋਂ ਹਟਾਇਆ, ਉਹਨਾਂ ਦੇ ਬੱਚੇ ਬਚਾਏ ਹੈ, ਅਸੀਂ ਉਹਨੂੰ ਵੱਧ ਤੋਂ ਵੱਧ ਲੀਡ ਦੇ ਕੇ ਜਿਤਾਵਾਂਗੇ ਤੇ ਲੋਕ ਸਭਾ ਦੇ ਵਿੱਚ ਭੇਜਾਂਗੇ। ਦੂਜੇ ਪਾਸੇ ਕੁਝ ਲੋਕਾਂ ਦਾ ਕਹਿਣਾ ਸੀ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਵੀ ਪਾਰਟੀ ਆ ਜੇ ਉਹ ਸਾਨੂੰ ਕੋਈ ਪਤਾ ਨਹੀਂ ਲੱਗਦਾ। ਕੁਝ ਲੋਕ ਬੋਲ ਰਹੇ ਸੀਗੇ, ਉਹਨਾਂ ਦਾ ਕਹਿਣਾ ਸੀਗਾ ਕਿ ਵੇਖੋ ਜੀ, ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਇਹ ਜਦੋਂ ਨੇੜੇ ਚੋਣਾਂ ਪੈ ਹੋਣਗੀਆਂ, ਨਤੀਜੇ ਆਉਣਗੇ, ਫੇਰ ਹੀ ਪਤਾ ਲੱਗਣਾ ਕਿਹਦਾ ਜ਼ੋਰ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।